ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਚੈਨਲ YouTube Wale Farmer ਤੇ। ਰਾਤ ਦੇ ਮੌਸਮ ਦੀ ਜਾਣਕਾਰੀ ਦੇਣ ਜਾ ਰਹੇ ਹਾਂ, ਕਿਉਂਕਿ ਜਿਹੜੇ ਅੱਜ ਅਤੇ ਕੱਲ੍ਹ ਦੋ ਦਿਨ ਨੇ, ਯਾਨੀ ਕਿ ਅੱਜ ਚੌ ਤੇਈ ਸਤੰਬਰ ਅਤੇ ਚੌਵੀ ਸਤੰਬਰ, ਇਹਨਾਂ ਦੇ ਵਿੱਚ ਮੌਸਮ ਖੁਸ਼ਕ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ। ਹਵਾ ਹੁਣ ਪੱਛਮ ਦਿਸ਼ਾ ਤੋਂ ਚੱਲ ਰਹੀ ਹੈ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਹੁਣ ਜਿਹੜਾ ਗਰਮੀ ਦਾ ਮਾਹੌਲ ਹੈ ਪੰਜਾਬ ਦੇ ਵਿੱਚ ਦੁਬਾਰਾ ਤੋਂ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਅਗਰ ਆਪਾਂ ਗੱਲ ਕੀਤੀ ਜਾਵੇ ਮੌਸਮ ਦੇ ਵਿੱਚ ਤਾਪਮਾਨ ਦੀ, ਤਾਂ ਦਿਨ ਦੇ ਵੇਲੇ ਤਾਪਮਾਨ ਸੈਂਤੀ ਤੋਂ ਅਠੱਤੀ ਡਿਗਰੀ ਤੱਕ ਬਣੇ ਹੋਏ ਸੀ। ਗਰਮੀ ਦਾ ਪੂਰਾ ਮਾਹੌਲ ਸੀ, ਪੱਛਮ ਦਿਸ਼ਾ ਤੋਂ ਹਵਾ ਚੱਲ ਰਹੀ ਸੀ। ਹੁੰਮਸ ਅਤੇ ਮੁੜਕੇ ਵਾਲੀ ਗਰਮੀ ਜਿਹੜੀ ਹੈ ਇਸ ਟਾਈਮ ਪੰਜਾਬ ਦੇ ਵਿੱਚ ਬਣੀ ਹੋਈ ਹੈ ਜੀ, ਜਿਸ ਦਾ ਅਸਰ ਸਾਨੂੰ ਪੱਚੀ ਤਰੀਕ ਦੁਪਹਿਰ ਤੱਕ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਅਗਰ ਆਪਾਂ ਅੱਜ ਰਾਤ ਦੀ ਗੱਲ ਕਰੀਏ ਤਾਂ ਅੱਜ ਰਾਤ ਤਾਪਮਾਨ ਜਿਹੜੇ ਨੇ ਉਹ ਛੱਬੀ ਸਤਾਈ ਡਿਗਰੀ ਤੱਕ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ। ਮੌਸਮ ਗਰਮ ਰਹੇਗਾ, ਨਿੱਘਾ ਮੌਸਮ ਹੋਣ ਦੀ ਪੂਰੀ ਪੂਰੀ ਉਮੀਦ ਹੈ ਜੀ। ਅੱਜ ਅੱਜ ਜਿਹੜੀ ਰਾਤ ਦੇ ਵੇਲੇ ਹਵਾ ਪੱਛਮ ਦਿਸ਼ਾ ਤੋਂ ਚੱਲਦੀ ਹੋਈ ਸਾਨੂੰ ਪ੍ਰਤੀਤ ਹੋ ਰਹੀ ਹੈ ਅਤੇ ਇਸ ਦੀ ਹਵਾ ਦੀ ਸਪੀਡ ਨੋਰਮਲ ਨਾਲੋਂ ਥੋੜ੍ਹੀ ਜਿਹੀ ਦੋ ਤੋਂ ਤਿੰਨ ਕਿਲੋਮੀਟਰ ਜ਼ਿਆਦਾ ਹੋਵੇਗੀ, ਥੋੜ੍ਹੀ ਜਿਹੀ ਤੇਜ਼ ਹਵਾ ਚੱਲਣ ਦੀ ਉਮੀਦ ਹੈ। ਅਤੇ ਇਸ ਹਵਾ ਦੇ ਨਾਲ ਆਪਾਂ ਗੱਲ ਕਰੀਏ ਤਾਂ ਜਿਹੜਾ ਮਾਹੌਲ ਹੈ ਉਹ ਖੁਸ਼ਕ ਅਤੇ ਦਿਨ ਦੇ ਵੇਲੇ ਸਾਨੂੰ ਹੁੰਮਸ ਵਾਲਾ ਬਣਦਾ ਹੋਇਆ ਦਿਖਾਈ ਦੇਵੇਗਾ ਜੀ। ਰਾਤ ਦੀ ਗੱਲ ਕਰੀਏ ਤਾਂ ਰਾਤ ਕੋਈ ਵੀ ਵੱਡੀ ਕਾਰਵਾਈ ਨਹੀਂ ਹੈ। ਸਵੇਰ ਵੇਲੇ ਤੱਕ ਮੌਸਮ ਖੁਸ਼ਕ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ ਅਤੇ ਕਿਸੇ ਤਰੀਕੇ ਦਾ ਕੋਈ ਵੀ ਅਲਰਟ ਜਦੋਂ ਵੀ ਜਾਰੀ ਹੋਵੇਗਾ ਤਾਂ ਮੌਸਮ ਦੀ ਜਾਣਕਾਰੀ ਤੁਹਾਡੇ ਤੱਕ ਪੁੱਜਦੀ ਕਰਾਂਗੇ। ਓਵਰਆਲ ਮੌਸਮ ਠੀਕ ਠਾਕ ਹੈ, ਸਿਰਫ ਤਾਪਮਾਨ ਹੀ ਵਧਿਆ ਦਿਖਾਈ ਦੇ ਰਿਹਾ, ਕਿਸੇ ਤਰੀਕੇ ਦੇ ਮੀਂਹ ਬੱਦਲਵਾਈ ਦੇ ਆਸਾਰ ਨਹੀਂ ਹਨ। ਬਾਕੀ ਸਵੇਰ ਦੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ, ਜੋ ਵੀ ਮੌਸਮ ਵਿਭਾਗ ਦੇ ਅਲਰਟ ਹੋਣਗੇ ਉਹਦੇ ਵਿੱਚ ਤੁਹਾਨੂੰ ਆਉਂਦੇ ਮੀਂਹ ਦੀ ਜਾਣਕਾਰੀ ਪ੍ਰੋਪਰ ਮਿਲ ਜਾਵੇਗੀ। ਉਦੋਂ ਤੱਕ ਬਣੇ ਰਹੋ ਚੈਨਲ YouTube Wale Farmer ਤੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਣਾ ਇਲਾਕਾ ਕਿਹੜਾ ਹੈ, ਪਿੰਡ ਸ਼ਹਿਰ ਦਾ ਨਾਮ ਲਿਖ ਕੇ ਅਤੇ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਉਹ ਜ਼ਰੂਰ ਮੈਂਸ਼ਨ ਕਰ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਤੁਹਾਡੇ ਇਲਾਕੇ ਦੀ ਜਾਣਕਾਰੀ ਪਹੁੰਚ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ, ਸਾਰੇ ਕਿਸਾਨ ਵੀਰਾਂ ਨੂੰ ਦੁਬਾਰਾ ਤੋਂ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਜੀ। ਧੰਨਵਾਦ।